ਉਹ ਕਿਉਂ ਬੋਲਦੀ ਆ? ਉਹ ਕਹਿੰਦੇ ਸਿੱਖਾਂ ਨੂੰ ਅੱਤਵਾਦੀ ਕਹਿੰਦੀ ਹੈ, ਵੱਖਵਾਦੀ ਆ। ਤੇ ਮੈਂ ਕਿਹਾ, ਹਾਂ, ਜਦੋਂ ਇਹ ਸੋਚੇ ਤਾਂ ਸਹੀ, ਜਦੋਂ ਤਿਲਕ ਜੰਜੂ ਦੀ ਰਾਖੀ ਕਰੀ ਸੀ, ਜਦੋਂ ਗੁਰੂ ਤੇਗ ਬਹਾਦਰ ਨੇ ਸੀਸ ਦਿੱਤਾ, ਤੇ ਨਹੀਂ ਤਾਂ ਸੁੰਨ ਤਾਂ ਇਹਨਾਂ ਦੀ ਸਾਰਿਆਂ ਦੀ ਹੋਣੀ ਸੀ, ਤੇ ਲੱਭਣੀ ਨਹੀਂ ਸੀ। ਇਹ ਤਾਂ ਫਿਰ ਜਿਹੜੀ ਇਹ ਰੰਗੋਲੀ ਖਾਨ ਹੋਣਾ ਸੀਗਾ, ਹੈਂ? ਤੇ ਦੂਜੀ ਨੇ ਹੋਣਾ ਸੀ ਕੰਗਣਾ, ਕੰਗਣਾ ਖਾਨ ਉਹਨੇ ਹੋਣਾ ਸੀਗਾ। ਇਹ ਖਾਨ ਬਣ ਜਾਣੀਆਂ ਸੀਗੀਆਂ। ਇਸ ਕਰਕੇ ਇਹਨਾਂ ਨੂੰ ਜੇ ਅਸੀਂ ਰੱਖਿਆ ਹੈ, ਜੇ ਸੀਸ ਦੇ ਕੇ ਅਸੀਂ ਸਾਰਿਆਂ ਨੂੰ ਬਰਾਬਰ ਰੱਖ ਸਕਦੇ ਹਾਂ, ਇਸ ਕਰਕੇ ਇਹਨੂੰ ਜਿਹੜਾ ਸਬਕ ਸਿਖਾਇਆ, ਥੋੜਾ ਦੇਰੀ ਹੋ ਗਈ, ਦੇਰ ਨਾਲ ਕੀਤਾ।
ਕਾਫੀ ਦੇਰ ਹੋ ਗਈ।
ਦਰੁਸਤ ਪਹਿਲਾਂ। ਹਜੇ ਤਾਂ ਮੈਨੂੰ ਕਹਿੰਦੇ ਵੀ ਪਰੇਡ ਚੱਜ ਨਾਲ ਹੋਣੀ ਚਾਹੀਦੀ ਸੀ। ਇਹਦੇ ਇੱਕ ਚਪੇੜ ਨਹੀਂ ਵੱਜੀ, ਇੱਕ ਇੱਧਰ ਵੀ ਵੱਜਣੀ ਚਾਹੀਦੀ, ਇੱਕ ਇੱਧਰ ਵੀ ਵੱਜਣੀ ਚਾਹੀਦੀ ਸੀ, ਹੈਂ? ਤੇ ਇਹਨੂੰ ਚੱਜ ਨਾਲ ਦੀ ਪਰੇਡ ਹੋਣੀ ਚਾਹੀਦੀ ਸੀ, ਇਹਨੂੰ ਪਤਾ ਲੱਗੇ, ਹੈਂ? ਕਿਉਂਕਿ ਜਿਹੜਾ ਚੰਗਾ ਟੀਚਰ ਹੁੰਦਾ ਨਾ, ਉਹ ਵਧੀਆ ਪਰੇਡ ਕਰਦਾ। ਚੱਲ ਬੀਬੀ ਨੇ ਜਿੰਨੀ ਵੀ ਕੀਤੀ, ਉਹ ਬਹੁਤ ਵਧੀਆ ਕੀਤੀ ਹੈ। ਉਹਦੇ ਨਾਲ ਚਟਾਨ ਵਾਂਗ ਖੜੇ ਆ। ਤੇ ਅਸੀਂ ਭਾਈ ਇਸ ਬੀਬੀ ਨੂੰ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਅਸੀਂ ਭਾਵੇਂ ਛੋਟਾ ਜਿਹਾ ਗੋਲਡ ਮੈਡਲ ਨਾਲ ਅਸੀਂ ਸਾਰੀ ਪਾਰਟੀ ਨੂੰ ਸਨਮਾਨਿਤ ਕਰਾਂਗੇ। ਤੇ ਰੰਗੋਲੀ ਨੂੰ ਵੀ ਕਹਿੰਦਾ ਬਾਜ਼ ਆ ਜਾ। ਮੈਂ ਅੱਜ ਵੀ ਕਹੀ ਜਾਣਾ, ਮੈਂ ਹਿਊਮਨ ਰਾਈਟਸ ਜਥੇਬੰਦੀਆਂ ਨੂੰ, ਮੈਂ ਡੀਜੀਪੀ ਦਿੱਲੀ ਨੂੰ ਵੀ ਕਹਿਣਾ, ਮੈਂ ਹਰਿਆਣੇ ਦੇ ਡੀਜੀਪੀ ਨੂੰ ਕਹਿਣਾ ਵੀ ਇਹ ਰੰਗੋਲੀ ਤੇ ਪਰਚਾ ਦਰਜ ਕਰਨਾ ਚਾਹੀਦਾ। ਇਹ ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ, ਹਾਰਡਲਾਈਨ ਕਿਉਂ ਕਹਿੰਦੀ ਹੈ? ਇਸ ਕਰਕੇ ਇਹਦੀ ਸਾਜ਼ਿਸ਼ ਕਿੱਥੇ, ਇਹਦੀਆਂ ਤਾਰਾਂ ਕਿੱਥੇ ਜੁੜੀਆਂ? ਇਹ ਸਿੱਖ ਨਾ ਅੱਤਵਾਦੀ ਹੈ, ਨਾ ਵੱਖਵਾਦੀ ਹੈ। ਜਦੋਂ ਸਿੱਖ ਕਰੋਨਾ ਦੇ ਵਿੱਚ ਬਾਹਰ ਨਿਕਲਦੇ ਤੁਸੀਂ ਅੰਦਰ ਹੋਣੀ ਸੀ, ਜਦੋਂ ਸਿੱਖ ਹੜ੍ਹ ਆ ਗਏ ਸੀ, ਹੜ੍ਹਾਂ ਦੇ ਵਿੱਚ ਭਾਈ ਕਨ੍ਹਈਆ ਤੱਕ ਰੋਲ ਕੀਤਾ ਹੈ, ਕਿਸਾਨੀ 'ਚ ਰੋਲ ਕੀਤਾ ਹੈ, ਤੇ ਸਿੱਖ ਨਾ ਅੱਤਵਾਦੀ ਹੈ, ਨਾ ਵੱਖਵਾਦੀ ਹੈ, ਸਿੱਖ ਹੈਗੇ ਅਣਖੀ ਤੇ ਗੈਰਤਮੰਦ। ਤੇ ਜੇ ਭਾਈ ਉਹਨੇ ਗੈਰਤ ਨਾਲ ਆਪ ਦਾ ਜਵਾਬ ਲੈ ਲਿਆ ਧੀਆਂ ਭੈਣਾਂ ਦਾ, ਹੈਂ, ਉਹ ਤਾਂ ਫਿਰ ਅਣਖੀ ਗੱਲ ਹੋਈ। ਇਸ ਕਰਕੇ ਇਹ ਮੋਦੀ ਸਾਹਿਬ ਤੋਂ ਵੀ ਮਾਫੀ ਮੰਗਣੀ ਚਾਹੀਦੀ ਪਾਰਲੀਮੈਂਟ 'ਚ, ਤੇ ਬੀਜੇਪੀ ਦੀ ਜਿਹੜੀ ਟਿਕਟਾਂ ਵੰਡਣ ਵਾਲੀ ਕਮੇਟੀ ਨੂੰ ਵੀ, ਇਹਨੂੰ ਟਿਕਟ ਕਿਉਂ ਦਿੱਤੀ? ਇਹਨੂੰ ਟਿਕਟ ਤਾਂ ਦਿੱਤੀ ਕਿ ਕਿਸਾਨ ਵਿਰੋਧੀ ਸੀ ਤੇ ਮੋਦੀ ਸਰਕਾਰ ਵੀ ਕਿਸਾਨ ਵਿਰੋਧੀ ਸੀ। ਉਸ ਕਰਕੇ ਤੇ ਹੁਣ ਇੱਕ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਇਹ ਸਿੱਖਾਂ ਨੂੰ ਕਿਉਂ, ਕਿਉਂਕਿ ਸਾਡੇ ਸਿੱਖਾਂ ਦਾ ਜਿਹੜਾ ਕਿਰਦਾਰ ਆ ਬੜਾ ਉੱਚਾ ਹੈ, ਸਰਬੱਤ ਦਾ ਭਲਾ ਮੰਗਦੇ ਆ। ਨਾ ਅਸੀਂ ਸ਼ਹਿਰ 'ਚ ਲੜਦੇ ਆ, ਨਾ ਅਸੀਂ ਬਾਜ਼ਾਰ 'ਚ ਲੜਦੇ ਆ। ਅਸੀਂ ਤਾਂ ਕਹਿੰਦੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਨਾ ਹਿੰਦੂ ਨਾ ਮੁਸਲਮਾਨ, ਈਸਾਈ ਦਾ।